ਜੀ, ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਫਤਿਹ ਗਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਆਪ ਜੀ ਨੇ ਸਰਵਣ ਕੀਤਾ ਸ੍ਰੀ ਰਾਗ ਦਾ ਪਹਿਲਾ ਸ਼ਬਦ, ਲੜੀਵਾਰ ਕਥਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਆਪ ਜੀ ਸੰਗਤਾਂ ਅਤੇ ਗੁਰੂ ਸਾਹਿਬ ਦੀ ਬਖਸ਼ਿਸ਼ ਦੁਆਰਾ ਆਰੰਭ ਕੀਤੀ ਹੋਈ ਹੈ। ਹੁਣ ਇਹ ਦੂਜਾ ਸ਼ਬਦ ਜਿਹੜਾ ਸ੍ਰੀ ਰਾਗ ਦਾ ਆਪਾਂ ਸਰਵਣ ਕਰਾਂਗੇ। ਮਨ ਬਿਰਤੀਆਂ ਇਕਾਗਰ ਕਰੋ, ਸਤਿਗੁਰਾਂ ਦਾ ਧਿਆਨ ਧਰੋ। ਆਓ ਸਰਵਣ ਕਰਨਾ ਕਰਦੇ ਹਾਂ ਜੀ। ਸ੍ਰੀ ਰਾਗ ਮਹੱਲਾ ਪਹਿਲਾ। ਕੋਟ koti meri aaraja ਪਵਨ ਪੀਣਾ ਪਿਆਓ। ਸ੍ਰੀ ਰਾਗ, ਰਾਗ ਦਾ ਨਾਮ ਹੀ ਸ੍ਰੀ ਰਾਗ ਹੈ। ਰਾਗਾਂ ਵਿੱਚ ਸ੍ਰੀ ਰਾਗ ਹੈ ਜੇ ਸੱਚ ਧਰੇ ਪਿਆਰ। ਰਾਗਾਂ ਵਿੱਚ ਸਤਿਗੁਰੂ ਕਹਿੰਦੇ ਸ੍ਰੀ ਰਾਗ ਪਹਿਲਾ ਰਾਗ ਹੈ, ਸ੍ਰੇਸ਼ਟ ਰਾਗ ਦੱਸਿਆ ਗੁਰੂ ਸਾਹਿਬ ਨੇ। ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਬਖਸ਼ਿਸ਼ ਕਰਦੇ ਹਨ, ਕਰੋੜਾਂ ਸਾਲਾਂ ਦੀ ਮੇਰੀ ਉਮਰ ਹੋ ਜਾਵੇ ਅਤੇ ਪਵਨ ਪੀਣ ਅਪਿਆਓ, ਪਵਨ ਹੀ ਹਵਾ ਹੀ ਮੇਰਾ ਆਸਰਾ ਬਣ ਜਾਏ ਖਾਣ ਪੀਣ ਦਾ, ਖਾਣ ਪੀਣ ਦਾ ਆਸਰਾ ਵੀ ਹਵਾ ਦੇ ਸਹਾਰੇ ਮੈਂ ਜਿੰਦਾ ਰਹਿ ਸਕਾਂ, ਐਸੇ ਮੇਰੇ ਤੇ ਬਖਸ਼ਿਸ਼ ਹੋ ਜਾਵੇ। ਚੰਦ ਸੂਰਜ ਦੋਇ ਗੁਫੈ ਨ ਦੇਖਾਂ, ਸੁਪਨੇ ਸਵਣ ਨ ਥਾਓ। ਤੇ ਰਾਤ ਦਿਨ ਗੁਫਾ ਦੇ ਵਿੱਚ ਵੜਿਆ ਰਵਾਂ। ਜੇਕਰ ਮੈਂ ਰਾਤ ਦਿਨ ਗੁਫਾ ਵਿੱਚ ਵੜਿਆ ਰਵਾਂ ਤੇ ਨਾ ਅੱਖਾਂ ਦੇ ਨਾਲ ਕਦੇ ਚੰਦ ਨੂੰ ਦੇਖਾਂ, ਨਾ ਮੈਂ ਸੂਰਜ ਨੂੰ ਦੇਖਾਂ, ਮਤਲਬ ਰਾਤ ਦਿਨ ਮੈਂ ਆਪਣੀ ਸਮਾਧੀ ਵਿੱਚ ਟਿਕਿਆ ਰਵਾਂ। ਸੁਪਨੇ ਸਵਣ ਨਾ ਥਾਓ, ਤੇ ਸੁਪਨੇ ਵਿੱਚ ਵੀ ਮੈਨੂੰ ਸੌਣ ਨੂੰ ਥਾਂ ਨਾ ਹੋਵੇ, ਸੁਪਨੇ ਵਿੱਚ ਵੀ ਨਾ ਸੋਵਾਂ, ਸੋਵਾਂ ਬਿਲਕੁਲ ਵੀ ਨਾ। ਜੇਕਰ ਭੀ ਤੇਰੀ ਕੀਮਤ ਨਾ ਪਵੈ ਹਉ ਕੇਵਡ ਆਖਾਂ ਨਾਉ। ਐ ਪਰਮੇਸ਼ਰ ਜੀ, ਭਾਵੇਂ ਮੈਂ ਰਾਤ ਨੂੰ ਬਿਲਕੁਲ ਨਾ ਸੋਵਾਂ, ਰਾਤ ਦਿਨ ਜਾਗਦਾ ਰਵਾਂ, ਨਾ ਸੂਰਜ ਨੂੰ ਦੇਖਾਂ, ਨਾ ਚੰਦਰਮਾ ਨੂੰ ਦੇਖਾਂ, ਨਾ ਕੁਛ ਮੈਂ ਖਾਵਾਂ ਨਾ ਪੀਵਾਂ, ਲੱਖਾਂ ਸਾਲਾਂ ਦੀ ਮੇਰੀ ਉਮਰ ਹੋ ਜਾਵੇ, ਤਾਂ ਵੀ ਵਾਹਿਗੁਰੂ ਜੀ ਤੁਹਾਡੀ ਕੀਮਤ ਨਹੀਂ ਪੈ ਸਕਦੀ, ਤੁਹਾਡਾ ਮੁੱਲ ਨਹੀਂ ਪੈ ਸਕਦਾ, ਮੈਂ ਤੁਹਾਡੀ ਵਡਿਆਈ ਦਾ ਇੱਕ ਕਿਣਕਾ ਵੀ ਨਹੀਂ ਜਾਣ ਸਕਦਾ। ਹਉ ਕੇਵਡ ਆਖਾਂ ਨਾਉ, ਤੇਰੇ ਨਾਮ ਦੀ ਵਡਿਆਈ ਮੈਂ ਕੀ ਕਰਾਂ? ਇੰਨਾ ਕੁਛ ਹੋ ਜਾਵੇ ਜੇਕਰ, ਤਾਂ ਵੀ ਮੈਂ ਤੇਰੇ ਨਾਮ ਦੇ ਬਾਰੇ, ਤੇਰੀ ਵਡਿਆਈ ਦੇ ਬਾਰੇ ਨਹੀਂ ਜਾਣ ਸਕਦਾ। ਸਾਚਾ ਨਿਰੰਕਾਰ ਨਿਜ ਥਾਏ, ਸੁਣ ਸੁਣ ਆਖਣ ਆਖਣਾ ਜੇ ਭਾਵੈ ਕਰੈ ਤਮਾਏ। ਸਾਚਾ ਨਿਰੰਕਾਰ ਹੈ, ਆਪਣੇ ਹੀ ਥਾਂ ਤੇ ਟਿਕਿਆ ਹੋਇਆ। ਸਾਚਾ ਨਿਰੰਕਾਰ ਆਕਾਰ ਤੋਂ ਬਿਨਾਂ ਵਾਹਿਗੁਰੂ ਆਪਣੇ ਹੀ ਥਾਂ ਤੇ ਟਿਕਿਆ ਹੋਇਆ ਹੈ। ਉਹ ਪਰਮੇਸ਼ਵਰ ਜੀ ਜਿਸ ਨੂੰ ਮੈਂ ਸੁਣ ਸੁਣ ਕੇ ਉਸ ਪਰਮੇਸ਼ਵਰ ਦੀ ਵਡਿਆਈ ਕਰਦਾ, ਸਿਫਤ ਕਰਦਾ ਹਾਂ, ਤੇ ਉਹ ਮੇਰੇ ਸਾਰੇ ਲਾਲਚ ਪੂਰੇ ਕਰਦਾ। ਤਿਲ ਨਾ ਤਮਾਏ, ਜਿਸ ਨੂੰ ਕਿਹਾ ਮਹਾਰਾਜ ਨੇ, ਭਾਵੈ ਕਰੈ ਤਮਾਏ।
ਤਮਾ ਦਾ ਭਾਵ ਹੈ ਮੇਰੀ ਇੱਛਾ ਪੂਰੀ ਕਰ ਦੇਵੇ। ਉਹ ਜੇ ਮੇਰੇ ਤੇ ਰਜ਼ਾਮੰਦ ਹੋ ਜਾਵੇ, ਉਹ ਪਰਮੇਸ਼ਵਰ ਜੀ ਕਿਰਪਾਲੂ ਹੋ ਜਾਵੇ ਤੇ ਮੇਰੀ ਇੱਛਾ ਪੂਰੀ ਕਰ ਦੇਵੇ। ਐਸਾ ਸਮਰੱਥ ਪਰਮਾਤਮਾ ਹੈ ਜੀ। ਰਹਾਉ। ਕੁੱਸਾ ਕਟੀਆਂ ਵਾਰ-ਵਾਰ ਪੀਸਣ ਪੀਸਾਂ ਪਾਏ। ਕੁੱਸਾ ਇੱਕ ਘਾਹ ਦਾ ਨਾਮ ਹੈ, ਬੜੀ ਤਿੱਖੀ ਹੁੰਦੀ ਹੈ, ਸਰੀਰ ਨੂੰ ਚੀਰ ਦਿੰਦੀ ਹੈ। ਗੁਰੂ ਸਾਹਿਬ ਕਹਿੰਦੇ ਮੈਂ ਜੰਗਲਾਂ ਵਿੱਚ ਭਟਕਦਾ ਰਵਾਂ ਤੇ ਕੁੱਸਾਂ ਦੇ ਨਾਲ ਚਿਰਿਆ ਜਾਵਾਂ, ਟੁਕੜੇ ਟੁਕੜੇ ਹੋ ਜਾਵਾਂ ਅਤੇ ਉਸ ਤੋਂ ਬਾਅਦ ਅੱਗੀ ਸੇਤੀ ਜਾਲੀਆ ਭਸਮ ਸੇਤੀ ਰਲ ਜਾਓ, ਪੀਸਣ ਪੀਸਾ ਪਾਏ। ਭਾਵੇਂ ਟੁਕੜੇ ਟੁਕੜੇ ਹੋ ਕੇ ਬਰੀਕ ਬਰੀਕ ਪਾਊਡਰ ਬਣ ਜਾਵੇ ਅਤੇ ਸਤਿਗੁਰੂ ਕਹਿੰਦੇ ਅੱਗੀ ਅੱਗ ਦੇ ਨਾਲ ਸਾੜਿਆ ਜਾਵਾਂ ਤੇ ਮੈਂ ਭਸਮ ਸੇਤੀ ਰਲ ਜਾਓ ਤੋਂ ਬਾਅਦ ਮੇਰੀ ਸੁਆਹ ਬਣ ਜਾਵੇ ਜੇਕਰ ਜੰਗਲਾਂ ਵਿੱਚ ਭਟਕਦੇ ਦੀ। ਵਿਚਾਰ ਕਰੋ ਵੀ ਜੰਗਲਾਂ ਵਿੱਚ ਜਾਣ ਦੇ ਨਾਲ ਕੋਈ ਵੱਡਾ ਨਹੀਂ ਬਣਦਾ, ਰੋਟੀ ਪਾਣੀ ਛੱਡਣ ਦੇ ਨਾਲ ਕੋਈ ਰੱਬ ਨਾਲ ਨਹੀਂ ਜੁੜ ਜਾਂਦਾ। ਕਰਮ ਕਾਂਡਾਂ ਦਾ ਖੰਡਨ ਕੀਤਾ ਗੁਰੂ ਸਾਹਿਬ ਜੀ ਨੇ, ਸਮਝਣਾ ਕਰੋ। ਪਹਿਲਾਂ ਮਹਾਰਾਜ ਜੀ ਨੇ ਵੱਡੀ ਉਮਰਾਂ ਦੱਸਿਆ, ਉਸ ਤੋਂ ਬਾਅਦ ਮਹਾਰਾਜ ਨੇ ਖਾਣ ਪੀਣ ਦੀ ਗੱਲ ਕੀਤੀ, ਉਸ ਤੋਂ ਬਾਅਦ ਗੁਰੂ ਮਹਾਰਾਜ ਨੇ ਕੀਤਾ ਵੀ ਮੈਂ ਸਮਾਧੀ ਸਥਿਤ ਹੋ ਜਾਵਾਂ, ਭਾਵ ਅੰਦਰ ਹੀ ਵੜਿਆ ਰਵਾਂ, ਭੋਰੇ ਵਿੱਚ ਵੜਿਆ ਰਵਾਂ, ਜਿਸ ਤਰ੍ਹਾਂ ਅੱਜ ਕੱਲ੍ਹ ਦੇ ਸੰਤ ਕਰਦੇ ਨੇ, ਦਿਖਾਵੇ ਵਾਲੇ ਸੰਤ ਕਰਦੇ ਨੇ, ਭੋਰਿਆਂ ਵਿੱਚ ਵੜੇ ਰਹਿੰਦੇ ਨੇ, ਬਾਹਰ ਨਹੀਂ ਨਿਕਲਦੇ। ਉੱਥੇ ਵੜਨ ਦੇ ਨਾਲ ਕੋਈ ਵਡਿਆਈ ਨਹੀਂ। ਅੱਗੇ ਜਾ ਕੇ ਆਪਾਂ ਸਮਾਪਤੀ ਤੋਂ ਬਾਅਦ ਇਸ ਸ਼ਬਦ ਦੀ ਥੋੜ੍ਹੀ ਜਿਹੀ ਵਿਚਾਰ ਕਰਾਂਗੇ। ਹੁਣ ਆਪਾਂ ਆਖਰੀ ਅਰਥ ਸਮਝ ਲਈਏ। ਗੁਰੂ ਸਾਹਿਬ ਜੀ ਇੱਥੇ ਬਚਨ ਕਰਦੇ ਕੁੱਸਾ ਕਟੀਆਂ ਬਾਰ-ਬਾਰ। ਕੁੱਸਾਂ ਦਾ ਭਾਵ ਇੱਥੇ ਆ ਗਿਆ, ਭਾਵ ਜੰਗਲ ਦੇ ਵਿੱਚ ਜਾ ਕੇ ਉੱਥੇ ਇੱਕ ਬੜੀ ਤਿੱਖੀ ਘਾਹ ਹੁੰਦੀ ਹੈ, ਮੈਂ ਜੰਗਲ ਵਿੱਚ ਭਰਮਣ ਕਰਾਂ, ਜਿਸ ਤਰ੍ਹਾਂ ਲੋਕ ਜੰਗਲ ਵਿੱਚ ਭਟਕਦੇ ਨੇ, ਉਹਦੇ ਨਾਲ ਮੈਂ ਕੱਟਿਆ ਜਾਵਾਂ, ਬਰੀਕ ਬਰੀਕ ਕੱਟਿਆ ਜਾਵਾਂ। ਅਤੇ ਸਤਿਗੁਰੂ ਕਹਿੰਦੇ ਪੀਸਣ ਪੀਸਾਂ ਪਾਏ, ਉਹ ਤੋਂ ਬਾਅਦ ਕੋਈ ਪੀਹਣ ਦੇਵੇ ਮੈਨੂੰ ਚੱਕੀ ਦੇ ਵਿੱਚ ਤੇ ਆਟਾ ਬਣ ਜਾਏ, ਬਰੀਕ ਪਾਊਡਰ ਬਣ ਜਾਵੇ। ਜੇਕਰ ਅੱਗੀ ਸੇਤੀ ਜਾਲੀਆ ਭਸਮ ਸੇਤੀ ਰਲ ਜਾਓ, ਅੱਗ ਦੇ ਨਾਲ ਜਾਲਿਆ ਜਾਵਾਂ, ਸਾੜਿਆ ਜਾਵਾਂ ਤੇ ਭਸਮ ਦੇ ਨਾਲ ਮੇਰੀ ਸਵਾਹ ਬਣ ਜਾਵੇ। ਜੇਕਰ ਭੀ ਤੇਰੀ ਕੀਮਤ ਨਾ ਪਵੈ ਹਮ ਕੇਵਡ ਆਖਾ ਨਾਉ। ਐ ਵਾਹਿਗੁਰੂ ਜੀ, ਤੇਰੀ ਕੀਮਤ ਤੇਰਾ ਮੁੱਲ ਫਿਰ ਵੀ ਨਹੀਂ ਪੈ ਸਕਦਾ, ਤੇਰੀ ਵਡਿਆਈ ਦੇ ਬਾਰੇ ਮੈਨੂੰ ਫਿਰ ਵੀ ਜਾਣਕਾਰੀ ਨਹੀਂ ਮਿਲੇਗੀ, ਤੇਰੀ ਬਖਸ਼ਿਸ਼ਾਂ ਦਾ ਕੇਂਦਰ ਮੈਂ ਫਿਰ ਵੀ ਨਹੀਂ ਬਣ ਸਕਾਂਗਾ। ਕਿਉਂਕਿ ਇਹ ਮਨੋਰਥ ਥੋੜ੍ਹੀ ਹੈ, ਕੋਈ ਗੁਰਮਤਿ ਦਾ ਮਨੋਰਥ ਥੋੜ੍ਹੀ ਹੈ ਕਿ ਤੁਸੀਂ ਆਪਣੇ ਸਰੀਰ ਉੱਤੇ ਕਸ਼ਟ ਹੰਢਾਓ, ਦੁਖੀ ਹੋ, ਭੁੱਖ ਨਾ ਲੱਗੇ ਤੁਹਾਨੂੰ, ਪਿਆਸ ਨਾ ਲੱਗੇ, ਕੁਛ ਖਾਓ ਨਾ ਪੀਓ ਨਾ, ਸਮਾਧੀ ਲੀਨ ਹੋ ਜਾਓ, ਜਾਂ ਕਿ ਫਿਰ ਤੁਸੀਂ ਇੰਝ ਹੀ ਜਾ ਕੇ ਕਿਸੇ ਗੁਫਾ ਵਿੱਚ ਵੜ ਕੇ ਬੈਠ ਜਾਓ, ਜਾਂ ਜੰਗਲਾਂ ਵਿੱਚ ਭਰਮਣ ਕਰੋ, ਜਾਂ ਤਸੀਹੇ ਸਹੋ। ਕਿਉਂ ਭੂਖ ਪਿਆਸ ਤੇ ਸਹੋਗੇ ਜੰਗਲਾਂ ਵਿੱਚ, ਕਿੱਥੇ ਪਾਣੀ ਵੀ ਨਹੀਂ, ਉੱਥੇ ਭੋਜਨ ਵੀ ਨਹੀਂ। ਵੀ ਤੇਰੀ ਕੀਮਤ ਨਾ ਪਵੈ ਐ ਪਰਮੇਸ਼ਰ ਜੀ, ਇਹਨਾਂ ਕਰਮਾਂ ਦੇ ਨਾਲ ਮੈਂ ਤੇਰੀ ਰਹਿਮਤ ਦਾ ਪਾਤਰ ਨਹੀਂ ਬਣ ਸਕਦਾ, ਤੇਰੀ ਬਖਸ਼ਿਸ਼ ਪ੍ਰਾਪਤ ਨਹੀਂ ਹੋ ਸਕਦੀ।
ਪੰਖੀ ਹੋਏ ਕੇ ਜੇ ਬਵਾਂ ਸਹਿ ਅਸਮਾਨੇ ਜਾਓ, ਨਦਰੀ ਕਿਸੈ ਨਾ ਆਵੋ, ਨਾ ਕਿਛ ਪੀਆ ਨਾ ਖਾਓ। ਪੰਖੀ ਬਣ ਜਾਵਾਂ ਤੇ ਆਕਾਸ਼ ਤੇ ਉੱਡਣ ਲੱਗ ਜਾਵਾਂ। ਕਿਉਂ ਆਖਿਆ ਮਹਾਰਾਜ ਨੇ? ਕਿਉਂਕਿ ਜਦੋਂ ਗੁਰੂ ਸਾਹਿਬ ਮਹਾਰਾਜ ਜਦੋਂ ਸਿੱਧਾਂ ਦੇ ਕੋਲ ਗਏ ਸੀ, ਉਸ ਵੇਲੇ ਸਿੱਧਾਂ ਨੇ ਗੁਰੂ ਸਾਹਿਬ ਨੂੰ ਕਰਾਮਾਤਾਂ ਦਿਖਾਈਆਂ। ਕੋਈ ਪੰਛੀ ਬਣ ਕੇ ਉੱਡਣ ਲੱਗ ਪਿਆ, ਕੋਈ ਮੂੰਹ ਵਿੱਚੋਂ ਅੱਗ ਕੱਢਣ ਲੱਗ ਪਿਆ, ਕੋਈ ਹਵਾ ਬਣ ਕੇ, ਬਰੋਲੇ ਬਣ ਕੇ ਇਸ ਤਰ੍ਹਾਂ ਗੁਰੂ ਸਾਹਿਬ ਨੂੰ ਡਰਾਉਣ ਲੱਗ ਪਏ। ਤਾਂ ਗੁਰੂ ਸਾਹਿਬ ਨੇ ਇੱਥੇ ਕਿਹਾ ਵੀ ਜੇ ਮੈਂ ਪੰਛੀ ਬਣ ਜਾਵਾਂ, ਆਕਾਸ਼ 'ਤੇ ਉੱਡ ਜਾਵਾਂ ਤੇ ਫਿਰ ਮੈਂ ਬਹੁਤ ਉੱਚੇ ਚੜ੍ਹ ਜਾਵਾਂ। ਤੇ ਮਹਾਰਾਜ ਜੀ ਕਹਿੰਦੇ ਨੇ ਸਹਿ ਅਸਮਾਨੇ ਜਾਓ, ਸਹਿ ਦਾ ਭਾਵ ਸੌ ਅਸਮਾਨਾਂ ਤੱਕ ਮੇਰੀ ਉਡਾਰੀ ਹੋ ਜਾਵੇ। ਇਹ ਤਾਂ ਇੱਕ ਅਸਮਾਨ ਹੈ ਨਾ, ਸਹਿ ਸੌ ਅਸਮਾਨਾਂ ਤੱਕ ਮੇਰੀ ਉਡਾਰੀ ਹੋ ਜਾਵੇ। ਜੇਕਰ ਨਜ਼ਰੀ ਕਿਸੇ ਨਾ ਆਊਂ, ਕਿਸੇ ਨੂੰ ਮੈਂ ਨਜ਼ਰ ਨਾ ਆਵਾਂ, ਕੋਈ ਮੈਨੂੰ ਦੇਖ ਵੀ ਨਾ ਸਕੇ, ਨਾ ਮੈਂ ਕਿਛ ਖਾਵਾਂ ਤੇ ਨਾ ਪੀਵਾਂ, ਭਾਵ ਬਿਨਾਂ ਖਾਣ ਪੀਣ ਤੋਂ ਮੈਂ ਜਿੰਦਾ ਰਵਾਂ। ਜੇਕਰ ਵੀ ਤੇਰੀ ਕੀਮਤ ਨਾ ਪਵੇ ਹਮ ਕੇਵਡ ਆਖਾਂ ਨਾਉ। ਹੈ ਵਾਹਿਗੁਰੂ ਜੀ, ਤੇਰਾ ਮੁੱਲ ਤੇ ਫਿਰ ਵੀ ਨਹੀਂ ਪੈ ਸਕਦਾ। ਤੇਰੀ ਨਜ਼ਰ ਦਾ ਪਾਤਰ, ਤੇਰੀ ਕਿਰਪਾ ਦਾ ਪਾਤਰ, ਤੇਰੀ ਮਿਹਰ ਦਾ ਪਾਤਰ ਕਿਣਕਾ ਲੈਣ ਵਾਸਤੇ ਮੈਂ ਫਿਰ ਵੀ ਕਾਬਲ ਨਹੀਂ। ਤੇਰੀ ਬਖਸ਼ਿਸ਼ ਫਿਰ ਵੀ ਪ੍ਰਾਪਤ ਨਹੀਂ ਹੋਵੇਗੀ। ਇਹਨਾਂ ਕੰਮਾਂ ਦੇ ਨਾਲ ਬਖਸ਼ਿਸ਼ਾਂ ਪ੍ਰਾਪਤ ਨਹੀਂ ਹੁੰਦੀਆਂ। ਨਾਨਕ ਕਾਗਦ ਲਖਮਣਾ ਪੜ ਪੜ ਕੀਜੈ ਭਾਉ। ਮੈਂ ਧਾਰਮਿਕ ਗ੍ਰੰਥਾਂ ਦਾ ਢੇਰ ਲਾ ਲਵਾਂ ਲੱਖਾਂ ਮਣਾਂ ਦੇ ਹਿਸਾਬ ਦੇ ਨਾਲ। ਜਿਸ ਤਰ੍ਹਾਂ ਗੁਰੂ ਸਾਹਿਬ ਜਿੱਥੇ ਜਾਇਆ ਕਰਦੇ ਸਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ, ਤੇ ਗੁਰੂ ਸਾਹਿਬ ਦੇ ਨਾਲ ਉਸਤੇ ਗੋਸ਼ਟ ਕਰਨ ਵਾਸਤੇ ਬਹੁਤ ਵੱਡੇ ਵੱਡੇ ਸਾਧੂ ਲੋਕ, ਪੰਡਤ ਲੋਕ ਆਇਆ ਕਰਦੇ ਸਨ। ਉਹਨਾਂ ਦੇ ਕੋਲ ਊਠਾਂ ਦਾ ਭਾਰ ਹੋਇਆ ਕਰਦਾ ਸੀ, ਗੱਡਿਆਂ ਦੇ ਉੱਤੇ ਉਹ ਆਪਣੇ ਗ੍ਰੰਥ ਲੱਦ ਕੇ ਤੇ ਗੁਰੂ ਸਾਹਿਬ ਦੇ ਕੋਲ ਚਰਚਾ ਕਰਨ ਆਇਆ ਕਰਦੇ ਸਨ। ਗ੍ਰੰਥ ਲੱਦ ਕੇ ਇਸ ਕਰਕੇ ਲਿਆ ਕਰਦੇ ਸਨ ਕਿ ਪਹਿਲੇ ਜ਼ਮਾਨਿਆਂ ਵਿੱਚ ਇੱਕ ਸ਼ਰਤ ਹੋਇਆ ਕਰਦੀ ਸੀ ਕਿ ਜਦੋਂ ਕੋਈ ਪੰਡਤ ਜਾਂ ਕੋਈ ਸਾਧੂ ਕਿਸੇ ਦੂਜੇ ਸਾਧੂ ਜਾਂ ਪੰਡਤ ਦੇ ਕੋਲ ਚਰਚਾ ਕਰਨ ਵਾਸਤੇ ਜਾਂਦਾ ਤੇ ਚਰਚਾ ਵਿੱਚ ਹਾਰ ਜਾਂਦਾ ਜੇਕਰ, ਤੇ ਉਹਦੇ ਕੋਲ ਜਿੰਨੇ ਵੀ ਗ੍ਰੰਥ ਹੁੰਦੇ ਉਹ ਦੂਜਾ ਜਿੱਤਣ ਵਾਲਾ ਸਾਧੂ ਰੱਖ ਲੈਂਦਾ ਜਾਂ ਪੰਡਤ ਰੱਖ ਲੈਂਦਾ। ਇਸੇ ਤਰ੍ਹਾਂ ਉਹ ਪੰਡਤ ਜਿਹੜਾ ਸਾਰੇ ਸੰਸਾਰ ਨੂੰ ਜਿੱਤ ਕੇ, ਸਾਰੇ ਸੰਸਾਰ ਦੇ ਪੰਡਤਾਂ ਨੂੰ ਜਿੱਤ ਕੇ ਗੱਡੇ ਭਰ ਭਰ ਕੇ ਗ੍ਰੰਥਾਂ ਦੇ ਗੁਰੂ ਸਾਹਿਬ ਨਾਲ ਚਰਚਾ ਕਰਨ ਵਾਸਤੇ ਆਇਆ। ਤੇ ਗੁਰੂ ਸਾਹਿਬ ਦੇ ਬਚਨ ਆਸਾ ਦੀ ਵਾਰ 'ਚ ਆਪਾਂ ਰੋਜ਼ ਸਰਵਣ ਕਰਦੇ ਹਾਂ। ਪੜ ਪੜ ਗੱਡੀ ਲੱਦੀਏ, ਪੜ ਪੜ ਭਰੀਏ ਸਾਥ, ਪੜ ਪੜ ਬੇੜੀ ਪਾਈਏ, ਪੜ ਪੜ ਗੱਡੀਏ ਖਾਤ, ਪੜੀਏ ਜੇਤੇ ਵਰਸ ਵਰਸ, ਪੜੀਏ ਜੇਤੇ ਮਾਸ, ਪੜੀਏ ਜੇਤੀ ਆਰਜਾ, ਪੜੀਏ ਜੇਤੇ ਸਾਸ। ਨਾਨਕ ਲੇਖੈ ਇੱਕ ਗੱਲ, ਔਰ ਹਉਮੈ ਝਖਣਾ ਝਾਕ। ਤੇ ਗੁਰੂ ਸਾਹਿਬ ਜੀ ਕਹਿੰਦੇ, ਨਾਨਕ ਕਾਗਦ ਲਖਮਣਾ, ਲਖਮਣਾ ਜੇਕਰ ਕਾਗਦ ਹੋਣ, ਇੰਨਾ ਇੰਨੇ ਗ੍ਰੰਥ ਹੋਣ ਜੇਕਰ, ਪੜ੍ਹ ਪੜ੍ਹ ਕੀਜੈ ਭਾਵ, ਮੈਂ ਪੜ੍ਹ ਪੜ੍ਹ ਕੇ ਉਹਨਾਂ ਤੇ ਮੈਂ ਬੜਾ ਭਾਵ ਕਰ ਲਵਾਂ, ਪਿਆਰ ਕਰ ਲਵਾਂ, ਉਹ ਸਾਰੇ ਗ੍ਰੰਥਾਂ ਨੂੰ ਰਟ ਲਵਾਂ ਜੇਕਰ, ਮੱਸੂ ਤੋਟ ਨਾ ਆਵਈ ਲੇਖਣ ਪਵਨ ਚਲਾਓ। ਜਾਂ ਫਿਰ ਮੈਂ ਗ੍ਰੰਥ ਕਰਤਾ ਬਣ ਜਾਵਾਂ, ਰਚਨਾ ਲਿਖਣ ਲੱਗ ਜਾਵਾਂ, ਗ੍ਰੰਥ ਲਿਖਣ ਲੱਗ ਜਾਵਾਂ ਔਰ ਮੇਰੀ ਕਲਮ ਇੰਨੀ ਤੇਜ਼ ਹੋ ਜਾਵੇ ਕਿ ਪਵਨ ਦੀ ਤਰ੍ਹਾਂ ਚੱਲਣ ਲੱਗ ਜਾਵੇ। ਜੇਕਰ ਮੇਰੀ ਕਲਮ ਇੰਨੀ ਤੇਜ਼ੀ ਨਾਲ ਲਿਖਾਰੀ ਬਣ ਜਾਵਾਂ ਮੈਂ, ਉਹ ਗ੍ਰੰਥ ਲਿਖਣ ਵਾਲਾ, ਵੀ ਤੇਰੀ ਕੀਮਤ ਨਾ ਪਵੈ ਹਉ ਕੇਵਡ ਆਖਾਂ ਨਾਉ। ਐ ਪਰਮੇਸ਼ਰ ਜੀ, ਤੇਰਾ ਮੁੱਲ ਮੈਂ ਫਿਰ ਵੀ ਨਹੀਂ ਪਾ ਸਕਦਾ, ਤੇਰੀ ਨਦਰ ਦਾ ਪਾਤਰ ਮੈਂ ਫਿਰ ਵੀ ਨਹੀਂ ਬਣ ਸਕਦਾ, ਤੇਰੀ ਮਿਹਰ, ਤੇਰੀ ਬਖਸ਼ਿਸ਼ ਮੈਂ ਫਿਰ ਵੀ ਨਹੀਂ ਲੈ ਸਕਦਾ, ਕਿਉਂਕਿ ਇਹਨਾਂ ਕੰਮਾਂ ਵਿੱਚ ਤੇਰੀ ਬਖਸ਼ਿਸ਼ ਨਹੀਂ। ਨਾ ਹੀ ਤਾਂ ਤੇਰੀ ਬਖਸ਼ਿਸ਼ ਹੈ ਕਿ ਮੈਂ ਕੋਈ ਢੋਂਗੀ ਸਾਧ ਬਣ ਜਾਵਾਂ, ਕਿਸੇ ਭੋਰੇ ਵਿੱਚ ਜਾ ਕੇ ਬੈਠ ਜਾਵਾਂ। ਨਾ ਤੇਰੀ ਬਖਸ਼ਿਸ਼ ਉਦੋਂ ਪ੍ਰਾਪਤ ਹੋਵੇਗੀ ਮੈਂ ਸਰੀਰ ਉੱਤੇ ਲੱਖਾਂ ਕਸ਼ਟ ਸਹਿ ਲਵਾਂ ਅਤੇ ਸਰੀਰ ਨੂੰ ਟੁਕੜੇ ਟੁਕੜੇ ਕਰਾ ਲਵਾਂ। ਜਿਸ ਤਰ੍ਹਾਂ ਬਹੁਤ ਸਾਲਾਂ ਤੱਕ ਇਹ ਰੀਤ ਪ੍ਰਚਲਿਤ ਰਹੀ ਹੈ ਕਿ ਲੋਕ ਜਾ ਕੇ ਕਾਂਸੀ ਵਿੱਚ ਮਰਦੇ ਰਹੇ ਨੇ, ਕਰਵਤ ਲੈਂਦੇ ਰਹੇ ਨੇ, ਕਰਵਤ ਦੇ ਨਾਲ ਉਹਨਾਂ ਨੂੰ ਚੀਰਿਆ ਜਾਂਦਾ ਸੀ। ਤੇ ਗੁਰੂ ਸਾਹਿਬ ਕਹਿੰਦੇ, ਭੁੱਖਾ ਤਿਹਾਇਆ ਰਹਿਣ ਦੇ ਨਾਲ ਜਾਂ ਰਜਣ ਦੇ ਨਾਲ ਤੇਰੀ ਰਹਿਮਤ ਦਾ ਉੱਥੇ ਕੋਈ ਸਵਾਲ ਨਹੀਂ, ਕਿਉਂਕਿ ਤੇਰੀ ਰਹਿਮਤ ਤੇ ਤੇਰੀ ਰਹਿਮਤ ਹੈ ਤੇ ਤੇਰੀ ਮਿਹਰ ਤਾਂ ਤਾਂ ਹੁੰਦੀ ਹੈ ਕਿ ਪਿਆਰ ਦੇ ਨਾਲ ਕੋਈ ਤੇਰਾ ਜਸ ਗਾਵੇ ਜਾਂ ਤੈਨੂੰ ਚੇਤੇ ਕਰੇ। ਇਸ ਕਰਕੇ ਵਾਹਿਗੁਰੂ ਜੀ, ਇਹ ਸਾਰੇ ਹੀ ਕਰਮ ਕਾਂਡਾਂ ਦੇ ਨਾਲ ਮੈਂ ਤੈਨੂੰ ਨਹੀਂ ਰਿਝਾ ਸਕਦਾ, ਤੇਰਾ ਮੁੱਲ ਨਹੀਂ ਪਾ ਸਕਦਾ, ਤੇਰੀ ਬਖਸ਼ਿਸ਼ਾਂ ਪ੍ਰਾਪਤ ਨਹੀਂ ਕਰ ਸਕਦਾ। ਅਗਲਾ ਸ਼ਬਦ ਆਪਾਂ ਸਰਵਣ ਕਰਦੇ ਹਾਂ। ਸ੍ਰੀ ਰਾਗ ਮਹਲਾ ਪਹਿਲਾ। ਲੇਖੈ ਬੋਲਣ ਬੋਲਣਾ, ਲੇਖੈ ਖਾਣਾ ਖਾਓ। ਲੇਖੈ ਬੋਲਣ ਬੋਲਣਾ, ਲੇਖੈ ਖਾਣਾ ਖਾਓ। ਐ ਵਾਹਿਗੁਰੂ ਜੀ, ਜਿੰਨਾ ਵੀ ਬੋਲਣਾ ਹੈ ਉਹ ਵੀ ਲੇਖੇ ਵਿੱਚ ਹੈ, ਲੇਖੇ ਵਿੱਚ ਹੀ ਹੈ, ਉਹ ਲਿਖਿਆ ਜਾ ਰਿਹਾ। ਵਾਹਿਗੁਰੂ ਜੀ, ਜਿੰਨਾ ਬੋਲਦੇ ਹਾਂ ਸਭ ਲਿਖਿਆ ਜਾ ਰਿਹਾ ਹੈ। ਜੋ ਖਾਣਾ ਖਾਂਦੇ ਹਾਂ ਉਹ ਵੀ ਲਿਖਿਆ ਹੋਇਆ ਹੀ ਸਾਨੂੰ ਮਿਲਦਾ ਪਿਆ ਹੈ। ਜੇ ਤੇ ਸਾਹ ਲਵਾਈਏ ਪੜੇ ਕੇ ਲੇਖੈ ਸਾਹ ਲਵਾਈਏ ਪੜੇ ਕੇ ਪੁੱਛਣ ਜਾਓ। ਜਿੰਨੇ ਸਾਹ ਲੈਂਦੇ ਹਾਂ ਉਹ ਵੀ ਲੇਖੇ ਵਿੱਚ ਨੇ। ਪੜ੍ਹਨਾ ਤੇ ਪੁੱਛਣਾ ਇਹ ਵੀ ਮਹਾਰਾਜ ਕਹਿੰਦੇ ਲੇਖੇ ਵਿੱਚ ਹੈ, ਤੇਰੇ ਹੁਕਮ ਵਿੱਚ ਹੀ ਹੈ। ਬਾਬਾ ਮਾਇਆ ਰਚਨਾ ਤੋਂ ਅੰਧੈ ਨਾਮ ਵਿਸਾਰਿਆ ਨਾ ਤਿਸੇ ਨਾ ਉਹ। ਐ ਬਾਬਾ, ਮਾਇਆ ਦੇ ਨਾਲ ਰਚਨਾ ਤੇ ਆਪਣੇ ਆਪ ਨੂੰ ਧੋਖਾ ਦੇਣਾ ਹੈ।
ਕਿਉਂਕਿ ਮਾਇਆ ਸਾਥ ਨਾ ਚੱਲੇ, ਕਿਆ ਲਪਟਾਵੈ ਅੰਧ। ਅੰਧੇ ਮੂਰਖ ਮਨੁੱਖ ਕੀ ਲਪਟਾਉਂਦਾ ਪਿਆ, ਮਾਇਆ ਤੇਰੇ ਨਾਲ ਨਹੀਂ ਚੱਲੇਗੀ, ਦੁੱਖ ਵੇਲੇ ਕੰਮ ਨਹੀਂ ਆਏਗੀ, ਮਾਇਆ ਪਰਮਾਤਮਾ ਨੂੰ ਭੁਲਾ ਦੇਵੇਗੀ। ਇਹ ਮਾਇਆ ਜਿਤਰ ਵਿਸਰੈ ਮੋਹ ਉਪਜੈ, ਭਾਉ ਦੂਜਾ ਲਾਇਆ। ਇਸ ਕਰਕੇ ਮਾਇਆ ਦੇ ਨਾਲ, ਸੰਸਾਰੀ ਪਦਾਰਥਾਂ ਦੇ ਨਾਲ ਮੋਹ ਪਾਉਣਾ, ਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਭਾਈ ਆਪਣੇ ਆਪ ਨੂੰ ਧੋਖਾ ਦੇਣਾ ਹੈ। ਅੰਧੇ ਨਾਮ ਵਿਸਾਰਿਆ ਨਾ ਤਿਸੇ ਨਾ ਉਹ। ਮਾਇਆ ਦੇ ਮਗਰ ਲੱਗ ਕੇ ਮਨੁੱਖ ਨੇ, ਅੰਧਲੇ ਮਨੁੱਖ ਨੇ, ਗਿਆਨ ਤੋਂ ਸਖਣੇ ਅੰਧੇ ਮਨੁੱਖ ਨੇ ਪਰਮੇਸ਼ਰ ਨੂੰ ਵਿਸਾਰਿਆ, ਭੁਲਾ ਦਿੱਤਾ ਹੈ। ਜਦੋਂ ਮੌਤ ਆਏਗੀ ਨਾ ਮਾਇਆ ਮਿਲੇਗੀ ਤੇ ਨਾ ਹੀ ਪਰਮਾਤਮਾ ਦੀ ਪ੍ਰਾਪਤੀ ਹੋਏਗੀ। ਦੇਖੋ ਦੋਨੋਂ ਪਾਸੇ ਗਵਾ ਲਏ, ਮਾਇਆ ਤੇ ਮਿਲੀ ਨਹੀਂ, ਜੋੜ ਜੋੜ ਕੇ ਇਕੱਠੀ ਕੀਤੀ, ਕੋਈ ਚੋਰ ਲੈ ਗਿਆ, ਕਈ ਵਾਰੀ ਅੱਗ ਲੱਗ ਕੇ ਸੜ ਗਈ, ਕਈ ਵਾਰੀ ਕੋਈ ਰਾਜਾ ਲੁੱਟ ਕੇ ਲੈ ਗਿਆ, ਕੋਈ ਡਾਕੂ ਲੁੱਟ ਕੇ ਲੈ ਗਿਆ, ਕੋਈ ਚੋਰ ਲੁੱਟ ਕੇ ਲੈ ਗਿਆ। ਔਰ ਜਦੋਂ ਮਰੇਗਾ ਤੇ ਨਾਲ ਫਿਰ ਵੀ ਨਹੀਂ ਜਾਏਗੀ, ਇੱਥੇ ਰਹਿ ਜਾਣਾ। ਇਸ ਕਰਕੇ ਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਆਪਣੇ ਆਪ ਨੂੰ ਧੋਖਾ ਦੇਣਾ ਹੈ ਭਾਈ, ਸੰਸਾਰੀ ਪਦਾਰਥਾਂ ਦੇ ਨਾਲ ਜੁੜਨਾ ਜਾਂ ਉਹਨਾਂ ਨੂੰ ਜੋੜਨਾ, ਇਕੱਠਾ ਕਰਨਾ, ਪਰਮੇਸ਼ਰ ਦੇ ਨਾਮ ਨੂੰ ਭੁਲਾ ਦੇਣਾ, ਆਖਰ ਦੇ ਵੇਲੇ ਨਾ ਪੈਸਾ ਮਿਲੇਗਾ ਤੇ ਨਾ ਹੀ ਪਰਮਾਤਮਾ ਪ੍ਰਾਪਤ ਹੋਵੇਗਾ। ਰਹਾਉ। ਜੀਵਨ ਮਰਨਾ ਜਾਏ ਕੈ ਅਥੈ ਖਾਜੈ ਕਾਲ। ਜੀਵਨ ਤੇ ਮਰਨਾ, ਜੀਵਨ ਤੋਂ ਲੈ ਕੇ ਮੌਤ ਤੱਕ ਦਾ ਜੀਵਨ ਹੈ। ਜਦ ਆਪਾਂ ਜੀ ਰਹੇ ਹਾਂ ਉਹ ਜੀਵਨ ਹੈ, ਜਦੋਂ ਮਰਨਾ ਹੋਏਗਾ ਤੇ ਮੌਤ ਆ ਜਾਏਗੀ। ਪਰ ਮਹਾਰਾਜ ਕਹਿੰਦੇ ਇੱਕ ਦਿਨ ਤੇ ਮੌਤ ਜ਼ਰੂਰ ਆਏਗੀ, ਇਹ ਤੇ ਪੱਕਾ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਇਹ ਸ਼ੱਕ ਵਾਲੀ ਗੱਲ ਨਹੀਂ ਹੈ ਭਾਈ। ਇੱਥੇ ਖਾਜੈ ਕਾਲ, ਇੱਥੇ ਹੀ ਸੰਸਾਰ ਵਿੱਚ ਮੌਤ ਖਾ ਜਾਏਗੀ, ਕਾਲ ਖਾ ਜਾਏਗਾ। ਜਿੱਥੇ ਬਹਿ ਸਮਝਾਈਏ ਤਿੱਥੇ ਕੋਈ ਨਾ ਚੱਲਿਓ ਨਾਲ। ਜਿੱਥੇ ਜਾ ਕੇ ਜੀਵ ਨੂੰ ਸਮਝਾਉਣਾ, ਭਾਵ ਉਹਦੇ ਕੀਤੇ ਕਰਮਾਂ ਦੀ ਸਜ਼ਾ ਮਿਲਣੀ ਹੈ, ਉੱਥੇ ਮਹਾਰਾਜ ਜੀ ਕਹਿੰਦੇ ਕੋਈ ਵੀ ਨਾਲ ਨਹੀਂ ਜਾਂਦਾ। ਜਦੋਂ ਧਰਮਰਾਜ ਦੇ ਕੋਲ ਪੇਸ਼ ਹੋਣਾ, ਉਦੋਂ ਨਾ ਤੇਰੇ ਸਾਥੀ ਹੋਣਗੇ, ਨਾ ਤੇਰੇ ਸੰਗੀ ਹੋਣਗੇ, ਨਾ ਜਿਨ੍ਹਾਂ ਦੇ ਵਾਸਤੇ ਤੂੰ ਪਾਪ ਕਮਾਇਆ, ਪਾਪ ਕਰ ਕਰਕੇ ਪਾਪਾਂ ਬਾਝੋਂ ਹੋਵੇ ਨਾ ਹੀ ਮੋਹਿਆਂ ਸਾਥ ਨਾ ਜਾਈ। ਗੁਰੂ ਸਾਹਿਬ ਕਹਿੰਦੇ ਪਾਪਾਂ ਤੋਂ ਬਿਨਾਂ ਮਾਇਆ ਇਕੱਠੀ ਨਹੀਂ ਹੁੰਦੀ। ਝੂਠ ਬੋਲ ਕੇ, ਦੂਜਿਆਂ ਦਾ ਹੱਕ ਮਾਰ ਕੇ ਤਾਂ ਜਾ ਕੇ ਪੈਸਾ ਕਮਾਈਦਾ, ਫਿਰ ਇਹ ਨਾਲ ਨਹੀਂ ਜਾਂਦਾ। ਤੇ ਫਿਰ ਇਹਦਾ ਹਿਸਾਬ ਜਦੋਂ ਦੇਣਾ ਪੈਂਦਾ, ਤੇ ਜਿਨ੍ਹਾਂ ਦੇ ਵਾਸਤੇ ਤੂੰ ਇਹ ਇਕੱਠੀ ਕੀਤੀ ਹੈ, ਪਾਪ ਕੀਤਾ, ਮਾਇਆ ਇਕੱਠੀ ਕੀਤੀ, ਮਾਇਆ ਕਮਾਈ, ਉਹਨਾਂ ਨੇ ਤੇਰੇ ਨਾਲ ਹਿਸਾਬ ਨਹੀਂ ਦੇਣਾ। ਤੇ ਇਸ ਤਰ੍ਹਾਂ ਮਹਾਰਾਜ ਜੀ ਕਹਿੰਦੇ ਨੇ ਕੋਈ ਨਾ ਚੱਲਿਓ ਨਾਲ, ਕੋਈ ਤੇਰੇ ਨਾਲ ਨਹੀਂ ਜਾਏਗਾ ਉੱਥੇ।
ਧਰਮ ਰਾਏ ਜਬ ਲੇਖਾ ਮੰਗੈ ਬਾਕੀ ਨਿਕਸੀ ਭਾਰੀ। ਹਾਂਜੀ, ਬੜੀ ਭਾਰੀ ਨਿਕਸੀ। ਪੰਜ ਕਿਰਸਾਨਵਾ ਭਾਗ ਗਏ ਲੈ ਬਾਂਧਿਓ ਜੀ ਦਰਬਾਰੀ। ਉਹ ਪੰਜ ਕਿਰਸਾਨ ਜਿਹੜੇ ਲੋਭ ਮੋਹ ਹੰਕਾਰ ਸੀ, ਉਹ ਦੌੜ ਗਏ, ਜਿਨ੍ਹਾਂ ਦੇ ਕਰਕੇ ਪਾਪ ਕੀਤੇ, ਤੇ ਜੇ ਉਹਨੂੰ ਉੱਥੇ ਦਰਬਾਰ ਵਿੱਚ ਬੰਨਿਆ ਗਿਆ। ਭਗਤ ਕਬੀਰ ਸਾਹਿਬ ਕਹਿੰਦੇ ਜੀ, ਰੋਵਣ ਵਾਲੇ ਜੇਤੜੇ ਸਭ ਬੰਨੈ ਪੰਡ ਪਰਾਲ। ਛੇ ਮਰਨ ਤੋਂ ਬਾਅਦ ਫਿਰ ਲੋਕ ਰੋਣ ਵਾਲੇ ਇਕੱਠੇ ਹੋ ਜਾਂਦੇ ਨੇ। ਦੇਖੋ, ਇੱਕ ਸਮਝਣ ਵਾਲੀ ਗੱਲ ਹੈ ਵੀ ਬੰਦਾ ਦੁਖੀ ਹੋ ਕੇ ਮਰ ਗਿਆ, ਪੈਸੇ ਦੀ ਤੰਗੀ ਹੈ, ਸੰਸਾਰ ਦੀ ਕੋਈ ਮੁਸੀਬਤ ਪੈ ਗਈ ਜਾਂ ਉਂਝ ਵੀ ਮਰ ਗਿਆ। ਰੋਵਣ ਵਾਲੇ ਉਹ ਇਕੱਠੇ ਹੋ ਗਏ ਜਿਨ੍ਹਾਂ ਨੇ ਕਦੇ ਉਹਦੀ ਬਾਂਹ ਨਹੀਂ ਫੜੀ, ਜਿਹੜੀ ਸਾਰੀ ਉਮਰ ਉਹਦੀ ਨਿੰਦਿਆ ਕਰਦੇ ਰਹੇ, ਜਿਹੜੇ ਕਦੇ ਵੀ ਉਹਦੇ ਕੰਮ ਨਹੀਂ ਆਏ, ਉਹ ਸਾਰੇ ਇਕੱਠੇ ਹੋ ਗਏ। ਭਾਵੇਂ ਚੰਗਾ ਤੇ ਮਾੜਾ, ਫਿਰ ਉਹਦੀ ਵਡਿਆਈਆਂ ਕਰਦੇ। ਰੋਵੇ ਪੰਡ ਪਰਾਲ, ਵਡਿਆਈਆਂ ਕਰ ਕਰਕੇ ਰੋਂਦੇ ਨੇ, ਬੜਾ ਚੰਗਾ ਸੀ ਇਹ ਤੇ ਬੜਾ ਸਾਡਾ ਪਿਆਰਾ ਸੀ, ਵਾਹਿਗੁਰੂ ਤੂੰ ਕਿਉਂ ਲੈ ਗਿਆ, ਸਾਨੂੰ ਲੈ ਜਾਂਦਾ। ਇਸ ਤਰ੍ਹਾਂ ਰੋਂਦੇ। ਪੰਡ ਪਰਾਲ ਦਾ ਭਾਵ ਹੈ ਗੱਪ ਮਾਰ ਮਾਰ ਕੇ, ਝੂਠ ਬੋਲ ਬੋਲ ਕੇ ਰੋਂਦੇ ਹਨ। ਜਿਨ੍ਹਾਂ ਨੇ ਕਦੇ ਤੇਰਾ ਸਾਥ ਨਹੀਂ ਦਿੱਤਾ, ਉਹ ਰੋਵਣਗੇ ਤੈਨੂੰ। ਸਭ ਕੋ ਆਖੈ ਬਹੁਤ ਬਹੁਤ, ਘਟ ਨਾ ਆਖੈ ਕੋਏ। ਵਧਾ ਚੜਾ ਕੇ ਬੋਲਦੇ ਨੇ, ਫਿਰ ਮਰਨ ਵਾਲੇ ਦੀ ਵਡਿਆਈ ਕਰਦੇ ਨੇ ਤੇ ਬੜਾ ਚੰਗਾ ਸੀ ਜੀ, ਬੜਾ ਦਾਨੀ ਸੀ, ਇਹ ਬੜਾ ਕੰਮ ਆਉਂਦਾ ਸੀ, ਲੋਕਾਂ ਦੇ ਕੰਮ ਆਉਂਦਾ ਸੀ, ਧਾਰਮਿਕ ਅਸਥਾਨਾਂ ਤੇ ਜਾਂਦਾ ਸੀ। ਫਿਰ ਝੂਠ ਬੋਲਣਗੇ ਹੋਰ ਤੇ ਫਿਰ ਹੋਰ ਸਾਡੇ ਗੁਰੂ ਘਰ ਵਾਲੇ ਵੀ ਫਿਰ ਕੋਈ ਘੱਟ ਨਹੀਂ ਛੱਡਦੇ, ਉਹ ਵੀ ਬਹੁਤ ਵਡਿਆਈਆਂ ਬਿਨਾਂ ਮਤਲਬ ਕਰੀ ਜਾਣਗੇ। ਤੇ ਗੁਰੂ ਸਾਹਿਬ ਜੀ ਕਹਿੰਦੇ, ਵੇਖੋ, ਕੀਮਤ ਕਿੰਨਾ ਨਾ ਪਾਇਆ ਕਹਿਣ ਨਾ ਵੱਡਾ ਹੋਏ। ਕਿਸੇ ਨੇ ਉਹਦੇ ਬਾਰੇ ਜਾਣਕਾਰੀ ਤੇ ਲਈ ਨਹੀਂ ਬਈ ਹੈ ਕਿਵੇਂ ਜਿਹਾ ਸੀ ਬੰਦਾ, ਤੇ ਕਹਿਣ ਦੇ ਨਾਲ ਉਹ ਵੱਡਾ ਨਹੀਂ ਬਣ ਸਕਦਾ, ਭਾਵੇਂ ਹੁਣ ਜੋ ਮਰਜ਼ੀ ਆਖੀ ਜਾਓ, ਕਿਉਂਕਿ ਜੇ ਮਾੜਾ ਸੀ ਤੇ ਅੱਗੇ ਜਾ ਕੇ ਉਹਨੂੰ ਲੇਖਾ ਦੇਣਾ ਪੈਣਾ, ਜੇ ਚੰਗਾ ਸੀ ਤੇ ਫਿਰ ਸਾਰੇ ਲੋਕ ਜਾਣਦੇ ਨੇ। ਤੇ ਕਿਸੇ ਦੇ ਕਹਿਣ ਦੇ ਨਾਲ ਕੋਈ ਚੰਗਾ ਨਹੀਂ ਬਣਦਾ ਤੇ ਕੋਈ ਮਾੜਾ ਨਹੀਂ ਬਣਦਾ। ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ। ਬੜੇ ਧਿਆਨ ਦੇ ਨਾਲ ਸਮਝਣ ਵਾਲੀ ਗੱਲ ਹੈ। ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਦੇਖੋ ਕੀ ਕਹਿੰਦੇ ਨੇ, ਕਹਿੰਦੇ ਨੀਚਾਂ ਦੇ ਅੰਦਰ ਨੀਚ ਜਾਤ, ਵੀ ਦੁਨੀਆ ਦੇ ਅੰਦਰ ਜੇ ਕੋਈ ਜਾਤ ਹੈ, ਕੋਈ ਐਸੀ ਕੋਈ ਮਨੁੱਖਾਂ ਦੀ ਐਸੀ ਜਾਤ, ਐਸਾ ਕੋਈ ਟੋਲਾ ਹੋਵੇ ਜਿਹਨੂੰ ਲੋਕਾਂ ਨੇ ਨਿੰਦਿਆ ਹੋਵੇ ਤੇ ਕਿਹਾ ਹੋਵੇ ਵੀ ਇਹ ਸਭ ਤੋਂ ਮਾੜਾ। ਹਾਂਜੀ, ਅੱਜ ਕੱਲ੍ਹ ਤਾਂ ਲੋਕਾਂ ਨੇ ਬਹੁਤ ਜਾਤਾਂ ਪਾਤਾਂ ਬਣਾ ਲਈਆਂ ਤੇ ਕਈ ਜਾਤਾਂ ਪਾਤਾਂ ਨੂੰ ਕਹਿੰਦੇ ਵੀ ਜਾਤ ਸਭ ਤੋਂ ਨੀਵੀਂ ਹੈ। ਮਹਾਰਾਜ ਕਹਿੰਦੇ ਵੀ ਸਾਰੀ ਜਾਤੀਆਂ ਵਿੱਚੋਂ ਜਿਹੜੀ ਨੀਵੀਂ ਜਾਤ ਹੈ, ਨੀਚੀ ਹੂੰ ਅਤ ਨੀਚ, ਉਹਨਾਂ ਨੀਚੀ ਜਾਤੀਆਂ ਵਿੱਚੋਂ ਵੀ ਜੇ ਕੋਈ ਹੋਰ ਨੀਵਾਂ ਹੋਵੇ, ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ।
ਇੱਕ ਵਾਰੀ ਧੰਨ ਗੁਰੂ ਨਾਨਕ ਕਹਿ ਦਿਓ, ਦਿਲੋਂ ਕਹਿ ਦਿਓ ਧੰਨ ਗੁਰੂ ਨਾਨਕ। ਮਹਾਰਾਜ ਕਹਿੰਦੇ ਜਿਹੜੀ ਨੀਚੀ ਜਾਤਾਂ ਵਿੱਚੋਂ ਨੀਚੀ ਜਾਤ ਹੈ, ਸਾਰੀ ਦੁਨੀਆ ਦੇ ਵਿੱਚੋਂ ਸਾਰਿਆਂ ਵਿੱਚੋਂ ਨੀਚੀ ਜਾਤ ਜਿਹਨੂੰ ਕਹਿੰਦੇ ਨੇ, ਉਹਨਾਂ ਵਿੱਚੋਂ ਵੀ ਕੋਈ ਅਤੀ ਨੀਵਾਂ ਹੋਵੇ ਤੇ ਮੈਂ ਉਹਨਾਂ ਦੇ ਨਾਲ ਹਾਂ, ਮੈਂ ਉਹਨਾਂ ਦੇ ਨਾਲ ਹਾਂ। ਵੱਡਿਆਂ ਸਿਉ ਕਿਆ ਰੀਸ, ਮੇਰੀ ਵੱਡਿਆਂ ਨਾਲ ਕੋਈ ਰੀਸ ਨਹੀਂ, ਬਰਾਬਰੀ ਨਹੀਂ, ਵੱਡਿਆਂ ਦੀ ਬਰਾਬਰੀ ਮੈਂ ਨਹੀਂ ਕਰ ਸਕਦਾ। ਇਹ ਬਚਨ ਗੁਰੂ ਨਾਨਕ ਤੈਨੂੰ ਬਣਾਉਂਦੇ ਨੇ। ਧੰਨ ਗੁਰੂ ਨਾਨਕ। ਵੇਖੋ ਭਾਈ ਮਰਦਾਨਾ ਜੀ ਨੂੰ ਆਪਣੇ ਨਾਲ ਬਿਠਾ ਲਿਆ। ਉਹ ਨੀਵਿਆਂ ਦੇ ਘਰ ਜਾਂਦਾ ਸੀ, ਭਾਈ ਲਾਲੋ ਜੀ ਦੇ ਘਰ ਗਿਆ। ਧੰਨ ਗੁਰੂ ਨਾਨਕ। ਜਿਨ੍ਹਾਂ ਤੋਂ ਲੋਕ ਨਫ਼ਰਤ ਕਰਦੇ ਸੀ, ਉਹਨਾਂ ਦੇ ਨਾਲ ਬਹਿ ਕੇ ਰੋਟੀ ਖਾਂਦਾ ਸੀ ਧੰਨ ਗੁਰੂ ਨਾਨਕ। ਤੇ ਸਤਿਗੁਰੂ ਕਹਿੰਦੇ, ਇਹ ਸਭ ਤੋਂ ਵੱਡੀ ਗੱਲ ਕਹਿੰਦੇ, ਜਿੱਥੇ ਨੀਚ ਸੰਭਾਲੀਅਨ ਤਿੱਥੇ ਨਦਰ ਤੇਰੀ ਬਖਸ਼ੀਸ। ਐ ਵਾਹਿਗੁਰੂ ਜੀ, ਜਿੱਥੇ ਕੋਈ ਬੰਦਾ ਨੀਵਿਆਂ ਦੀ ਬਾਂਹ ਫੜੇਗਾ, ਦੇਖੋ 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 ਧਿਆਨ ਨਾਲ ਪੜੋ, ਜਿੱਥੇ ਨੀਚ ਸੰਭਾਲੀਅਨ, ਜਿੱਥੇ ਕੋਈ ਨੀਵਿਆਂ ਦੀ ਪਰਵਰਿਸ਼ ਕਰੇਗਾ, ਉਹਨਾਂ ਨੂੰ ਸੰਭਾਲੇਗਾ, ਉਹਨਾਂ ਦੀ ਬਾਂਹ ਫੜੇਗਾ, ਉਹਨਾਂ ਦਾ ਖਿਆਲ ਰੱਖੇਗਾ, ਤਿੱਥੇ ਨਜ਼ਰ ਤੇਰੀ ਬਖਸ਼ੀਸ। ਐ ਮੇਰੇ ਮਾਲਕ ਜੀ, ਉੱਥੇ ਹੀ ਤੇਰੀ ਨਜ਼ਰ ਹੋਏਗੀ, ਉੱਥੇ ਤੇਰੀ ਬਖਸ਼ਿਸ਼ਾਂ ਤੇ ਤੇਰੀ ਰਹਿਮਤਾਂ ਹੋਣਗੀਆਂ, ਸਾਰੀਆਂ ਰਹਿਮਤਾਂ ਉੱਥੇ ਹੋਣਗੀਆਂ। ਧੰਨ ਗੁਰੂ ਨਾਨਕ ਦੇਵ ਜੀ ਕਹਿੰਦੇ ਜਿੱਥੇ ਕੋਈ ਜਾ ਕੇ ਨੀਵਿਆਂ ਦੀ ਪਰਵਰਿਸ਼ ਕਰੇਗਾ, ਗਰੀਬਾਂ ਦੀ ਪਰਵਰਿਸ਼ ਕਰੇਗਾ, ਲਾਚਾਰਾਂ ਦੀ, ਬੇਬਸਾਂ ਦੀ, ਬੇਕਸਾਂ ਦੀ ਪਰਵਰਿਸ਼ ਕਰੇਗਾ, ਨੀਵਿਆਂ ਦੀ, ਕਮਜ਼ੋਰਾਂ ਦੀ ਬਾਂਹ ਫੜੇਗਾ, ਉੱਥੇ ਸਾਰੀਆਂ ਬਰਕਤਾਂ ਹੋਣਗੀਆਂ। ਤੇ ਮੇਰਾ ਗੁਰੂ ਨਾਨਕ ਕਹਿੰਦਾ ਮੈਂ ਉਹਨਾਂ ਦੇ ਨਾਲ ਖੜਾ ਹਾਂ ਜੀ। ਸਾਰਿਆਂ ਦਾ ਧੰਨਵਾਦ। ਭੁੱਲਾਂ ਚੁੱਕਾਂ ਦੀ ਖਿਮਾ ਸਾਧ ਸੰਗਤ। ਬੇਨਤੀ ਹੈ ਲਾਈਕ ਤੇ ਕਮੈਂਟ ਸ਼ੇਅਰ ਕਰਿਆ ਕਰੋ, ਕੋਈ ਗਲਤੀ ਹੋਵੇ ਤਾਂ ਲਿਖ ਦਿਆ ਕਰੋ, ਪਤਾ ਲੱਗ ਜਾਂਦਾ ਹੈ ਨਾ। ਬੰਦਾ ਭੁੱਲਣਹਾਰ ਹੈ, ਆਪ ਜੀ ਬਖਸ਼ਣਹਾਰ ਹੋ। ਸੰਗਤ ਤੇ ਗੁਰੂ ਦੇ ਸਹਿਯੋਗ ਦੇ ਨਾਲ ਇਹ ਕਰਮ ਅਮਰ ਕੀਤਾ ਹੈ। ਆਪ ਜੀ ਸਹਿਯੋਗ ਦਿਓਗੇ ਤੇ ਸਿਰੇ ਚੜ੍ਹ ਜਾਣਾ। ਆਪਾਂ ਇਸ ਤਰ੍ਹਾਂ ਹੀ ਆਪ ਦੀ ਖਿਦਮਤ 'ਚ ਹਾਜ਼ਰ ਹੋਵਾਂਗੇ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।